ਬਾਈ ਧਾਰ ਦੇ ਰਾਜਿਆਂ ਨੂੰ ਉਹਨੇ ਚਿੱਠੀ ਲਿਖੀ। ਬਾਈ ਧਾਰ ਦੇ ਰਾਜਿਆਂ ਨੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿਲੇ ਮਲੀਆ ਮੇਟ ਕਰਨ ਵਾਸਤੇ, ਸਤਿਗੁਰ ਜੀ ਦੀ ਸ਼ਕਤੀ ਖਦੇੜਨ ਵਾਸਤੇ, ਉਹਨਾਂ ਨੂੰ ਸਦਾ ਸਦਾ ਲਈ ਕੈਦ ਕਰਨ ਵਾਸਤੇ ਇੱਕ ਮੀਟਿੰਗ ਸੱਦੀ, ਜਿਹਦੇ ਵਿੱਚ ਰਾਜਾ ਅਜਮੇਰ ਚੰਦ, ਜਿਹਦੇ ਵਿੱਚ ਰਾਜਾ ਕੇਸਰੀ ਚੰਦ, ਜਿਹਦੇ ਵਿੱਚ ਰਾਜਾ ਜਸਵਾਲੀਆ, ਜਿਹਦੇ ਵਿੱਚ ਰਾਜਾ ਡਡਵਾਲੀਆ, ਜਿਹਦੇ ਵਿੱਚ ਰਾਜਾ ਸ਼੍ਰੀ ਨਗਰੀਆ, ਜਿਹਦੇ ਵਿੱਚ ਰਾਜਾ ਹੰਡੂਰੀਆ, ਜਿਹਦੇ ਵਿੱਚ ਚੰਬੇ ਦਾ ਰਾਜਾ। ਆਓ ਜਰਾ ਵੇਖੀਏ ਇਹ ਕੀ ਮੀਟਿੰਗ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਖਿਲਾਫ ਇਉਂ ਕਰਦੇ।
ਜੀ ਬਈ। ਸਿਆਣਿਆਂ ਦੀ ਮੱਤ ਕੰਮ ਆਵੰਦੀ ਉਮਰ ਸਾਰੀ, ਹਾਕਮਾਂ ਦੇ ਕੋਲ ਜਾਂ ਸੁਣਾਈਏ ਗੱਲ ਕੱਬੀ ਨਾ। ਸਿਆਣਿਆਂ ਦੀ ਮੱਤ ਕੰਮ ਆਵੰਦੀ ਉਮਰ ਸਾਰੀ, ਹਾਕਮਾਂ ਦੇ ਕੋਲ ਜਾਂ ਸੁਣਾਈਏ ਗੱਲ ਕੱਬੀ ਨਾ। ਮਾਇਆ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ। ਆਪਣੀ ਜਨਾਨੀ ਪਾਸ ਹੱਸੀਏ ਨਾ ਹੋਰ ਕੋਲ, ਖੇਲਣੇ ਨੂੰ ਬਾਲ ਦੇ ਫੜਾਈਏ ਫੀਮ ਡੱਬੀ ਨਾ। ਜਾਣਾ ਪਰਦੇਸ ਦਮ ਦੂਣੇ ਲੈ ਜ਼ਰੂਰਤਾਂ ਤੋਂ, ਹਲਵਾਉਂਦੇ ਬਾਬੂ ਜੀ ਹੰਡਾਈਏ ਪੱਗ ਛੱਬੀ ਨਾ।
ਰਾਜੇ ਬਾਈ ਧਾਰੀਆਂ ਇੱਕ ਬਣਤ ਬਣਾਈ, ਜਾਵੇ ਪੁਰੀ ਆਨੰਦ ਦੀ ਇੱਟ ਇੱਟ ਖੜਕਾਈ। ਜਾਵੇ ਪੁਰੀ ਆਨੰਦ ਦੀ ਇੱਟ ਇੱਟ ਖੜਕਾਈ।
ਓ ਬੈਠੇ ਬਣਤ ਬਣਾਵਦੇ ਨਾਲ ਚਾਵਾਂ ਚਾਵਾਂ,
ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ। ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਰਾਜੇ ਬਾਈ ਧਾਰੀਆਂ ਇੱਕ ਬਣਤ ਬਣਾਈ, ਜਾਵੇ ਪੁਰੀ ਆਨੰਦ ਦੀ ਇੱਟ ਇੱਟ ਖੜਕਾਈ। ਜਾਵੇ ਪੁਰੀ ਆਨੰਦ ਦੀ ਇੱਟ ਇੱਟ ਖੜਕਾਈ।
ਓ ਬੈਠੇ ਬਣਤ ਬਣਾਵਦੇ ਨਾਲ ਚਾਵਾਂ ਚਾਵਾਂ,
ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਓ ਰਾਜੇ ਬਾਈ ਧਾਰੀਏ ਦੂਰਾਂ ਤੋਂ ਪੁੱਜੇ, ਬੜੇ ਗਪੌੜੇ ਛੱਡ ਦੇ ਓ ਵੱਡੇ ਵੱਡੇ। ਬੜੇ ਗਪੌੜੇ ਛੱਡ ਦੇ ਓ ਵੱਡੇ ਵੱਡੇ।
ਦੂਰੋਂ ਦੂਰੋਂ ਸੱਦੀਆਂ ਹਨ ਬਹੁਤ ਬਲਾਵਾਂ, ਦੂਰੋਂ ਦੂਰੋਂ ਸੱਦੀਆਂ ਹਨ ਬਹੁਤ ਬਲਾਵਾਂ, ਲੱਗੇ ਬਾਈ ਰਲ ਕਰਨ ਸਲਾਵਾਂ।
ਧਾਰੀਏ
ਆਪਣੇ ਦਿਲ ਦੀ ਈਰਖਾ ਹਰ ਕੋਈ ਕੱਢੇ, ਤੰਗ ਦਿਲਾਂ ਦੇ ਆਦਮੀ ਕਦ ਰਹਿੰਦੇ ਗੁੱਝੇ, ਤੰਗ ਦਿਲਾਂ ਦੇ ਆਦਮੀ ਕਦ ਰਹਿੰਦੇ ਗੁੱਝੇ।
ਓ ਪਰਬਤ ਨੇ ਕਦ ਡੋਲੀ ਦੇ
ਲੱਖ ਵਗਣ ਹਵਾਵਾਂ, ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਜਿੱਤਾਂ ਹੁੰਦੀਆਂ ਤਾਂ ਜੇ ਅਕਲਾਂ ਨਾਲ ਲੜੀਏ, ਜਿੱਤਾਂ ਹੁੰਦੀਆਂ ਤਾਂ ਜੇ ਅਕਲਾਂ ਨਾਲ ਲੜੀਏ, ਆਓ ਸਕੀਮਾਂ ਬੈਠ ਕੇ ਕੋਈ ਨਵੀਆਂ ਘੜੀਏ, ਆਓ ਸਕੀਮਾਂ ਬੈਠ ਕੇ ਕੋਈ ਨਵੀਆਂ ਘੜੀਏ।
ਮੈਂ ਚਾਹਣਾ ਅਨੰਦਪੁਰੀ ਦੀ
ਓਏ ਟਿੱਟ ਖੜਕਾਵਾਂ, ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਕਹਿੰਦਾ ਰਾਜਾ ਕੇਸਰੀ ਮੇਰੇ ਕੋਲ ਹਾਥੀ, ਜਿਸ ਦਾ ਹੋਣਾ ਹੋਰ ਨਾ ਦੁਨੀਆ ਵਿੱਚ ਸਾਥੀ, ਜਿਸ ਦਾ ਹੋਣਾ ਹੋਰ ਨਾ ਦੁਨੀਆ ਵਿੱਚ ਸਾਥੀ।
ਓ ਮੈਂ ਚਾਹੁੰਨਾ ਹਾਂ ਉਸ ਨੂੰ
ਮਤ ਨਾਲ ਰਜਾਵਾਂ, ਲੱਗੇ ਬਾਈ ਧਾਰੀਏ ਰਲ ਕਰਨ ਸਲਾਵਾਂ।
ਬੂਹਾ ਕਿਲੇ ਦਾ ਤੋੜੀਏ ਟੱਕਰ ਮਰਵਾ ਕੇ, ਹੱਥੋਂ ਹੱਥੀ ਫੜ ਲਈਏ ਦਸਵਾਂ ਗੁਰੂ ਜਾ ਕੇ, ਹੱਥੋਂ ਹੱਥੀ ਫੜ ਲਈਏ ਦਸਵਾਂ ਗੁਰੂ ਜਾ ਕੇ।
ਸਿੰਘਾ।